ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਤੇ ਸਾਰਾ ਨਗਰ ਇਲਾਕਾ ਰਲ ਮਿਲ ਕੇ ਹਰ ਸਾਲਾਨਾ ਧੰਨ ਧੰਨ ਬਾਬਾ ਅਮਰਦਾਸ ਜੀ, ਧੰਨ ਧੰਨ ਬਾਬਾ ਜਿਉਂਣ ਦਾਸ ਜੀ ਦੇ ਜੋੜ ਮੇਲੇ ਮਨਾਉਂਦੇ ਆ, ਜੋ ਕਿ 14 ਜੁਲਾਈ ਤੇ ਸ੍ਰੀ ਅਖੰਡ ਪਾਠ ਐਤਵਾਰ ਵਾਲੇ ਦਿਨ ਪ੍ਰਕਾਸ਼ ਹੋਣਗੇ ਤੇ 16 ਜੁਲਾਈ ਨੂੰ ਦਿਨ ਮੰਗਲਵਾਰ ਤੇ ਭੋਗ ਪਾਏ ਜਾਣਗੇ। ਸਮੂਹ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਰਲ ਮਿਲ ਕੇ ਭਾਈ ਸਾਰੇ ਆ ਕੇ ਜੋ ਬਾਬਾ ਜੀ ਦੇ ਸਥਾਨਾਂ ਤੇ ਹਰ ਸਾਲਾਨਾ ਆਪਾਂ ਬਰਸੀ ਬਾਬਾ ਜੀ ਦੇ ਜੋੜ ਮੇਲੇ ਮਨਾਉਂਦੇ ਆ, ਤੇ ਉਹ ਭਾਈ ਸਾਰੀ ਸੰਗਤ ਰਲ ਮਿਲ ਕੇ ਗੁਰੂ ਘਰ ਦੀਆਂ ਸੇਵਾਵਾਂ ਕਰਨ। ਇਹ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ ਸਾਰਾ ਨਗਰ। ਤੇ ਨਾਲ ਇੱਕ ਬੇਨਤੀ ਜ਼ਰੂਰੀ ਹੈ ਕਿ ਜੋ ਅਸੀਂ ਕਵੀਸ਼ਰੀ ਜਥੇ ਕਰਦੇ ਆ, ਉਹਨਾਂ ਨੂੰ ਸਮਾਂ ਪ੍ਰਾਪਤ ਹੋਣਾਗਾ ਤੇ ਦੂਜਿਆਂ ਨੂੰ ਭਾਈ ਜਿਹੜੇ ਆਉਣਗੇ, ਉਹ ਜੇ ਕਮੇਟੀ ਦੀ ਵਿਚਾਰ ਹੋਊਗੀ ਤਾਂ ਸਮਾਂ ਦਿੱਤਾ ਜਾਊ, ਨਹੀਂ ਸਮਾਂ ਨਹੀਂ ਦਿੱਤਾ ਜਾਣਾ। ਸਾਰੀ ਸੰਗਤ ਨੂੰ, ਸਾਰੇ ਇਲਾਕੇ ਨੂੰ ਬੇਨਤੀ ਹੈ ਕਿ ਰਲ ਮਿਲ ਕੇ 14 ਤਰੀਕ ਵਾਲੇ ਦਿਨ ਸ੍ਰੀ ਅਖੰਡ ਪਾਠ ਪ੍ਰਾਰੰਭ ਹੋਣੇ ਹੈ ਤੇ 16 ਤਰੀਕ ਦਿਨ ਵਾਲੇ ਭੋਗ ਪਾਉਣੇ ਹੈ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਭਾਈ ਆ ਕੇ ਗੁਰੂ ਘਰ ਦੀਆਂ ਸੇਵਾਵਾਂ ਕਰੋ, ਬਾਬਾ ਜੀ ਤੋਂ ਖੁਸ਼ੀਆਂ ਲੱਭੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।